ਗੁਜਰਾਤ ਆ ਜਿਹੜਾ ਫਸਲਾਂ ਦੇ ਮਾਮਲੇ ਦੇ ਵਿੱਚ ਕਾਫੀ ਮਸ਼ਹੂਰ ਆ, ਕਿਉਂਕਿ ਇੱਥੇ ਹਰ ਟਾਈਪ ਦੀ ਫਸਲ ਉਗਾਈ ਜਾਂਦੀ ਹੈ।
पांच लोग रहते हैं।
जो केवल पांच लोग रहते हैं?
पांच लोग रहते हैं, बाज नहीं रहते हैं।
बाज कोई कोई अच्छा।
कोई कोई रहता है, कोई नहीं रहता।
ਇਸ ਟਾਈਮ ਆਪਾਂ ਖੜੇ ਹਾਂ ਸਿੱਧਪੁਰ ਗੁਜਰਾਤ ਦੇ ਵਿੱਚ ਤੇ ਬਹੁਤ ਸੋਹਣਾ ਵਿਊ ਤੁਸੀਂ ਦੇਖ ਸਕਦੇ ਹੋ। ਇਹ ਜਿੰਨੀਆਂ ਵੀ ਐਜ਼ ਏ ਹਵੇਲੀਆਂ ਏ, ਇੱਥੋਂ ਦੇ ਜਿੰਨੇ ਵੀ ਮਾਲਕ ਆ, ਕੋਈ ਹੈਦਰਾਬਾਦ ਸੈਟਲ ਹੋ ਗਿਆ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਰਾਜਸਥਾਨ ਮਾਊਂਟ ਆਬੂ ਦੇ ਵਿੱਚ ਤੇ ਆਪਣਾ ਸਫ਼ਰ ਆ ਜਿਹੜਾ ਮਾਊਂਟ ਆਬੂ ਦਾ ਉਹ ਵੀ ਖਤਮ ਹੋ ਚੁੱਕਿਆ ਤੇ ਰਾਜਸਥਾਨ ਦੀ ਜਿਹੜੀ ਸੀਰੀਜ਼ ਆ ਉਹ ਵੀ ਆਪਣੀ ਕੰਪਲੀਟ ਹੋ ਚੁੱਕੀ ਆ। ਰਾਜਸਥਾਨ ਤੋਂ ਸਿਰਫ 40 ਤੋਂ 42 ਕਿਲੋਮੀਟਰ ਦੂਰ ਗੁਜਰਾਤ ਦਾ ਬਾਰਡਰ ਆ। ਹੁਣ ਆਪਾਂ ਚੱਲਾਂਗੇ ਗੁਜਰਾਤ ਤੇ ਗੁਜਰਾਤ ਤੇ 130 ਕਿਲੋਮੀਟਰ ਦੇ ਨੇੜੇ ਤੇੜੇ ਆਪਣੀਆਂ ਦੋ ਲੋਕੇਸ਼ਨਸ ਆ, ਇੱਕ ਰਾਣੀ ਕੀ ਵਾਵ, ਇੱਕ ਕੁਲਦਾਰਾ। ਕੁਲਦਾਰਾ ਬਹੁਤ ਜ਼ਿਆਦਾ ਫੇਮਸ ਆ ਕਿਉਂਕਿ ਵੱਡੀਆਂ ਵੱਡੀਆਂ ਹਵੇਲੀਆਂ ਬਣਾ ਕੇ ਉੱਥੇ ਛੱਡ ਦਿੱਤੀਆਂ ਗਈਆਂ ਤੇ ਉਹ ਵਿਖਾਵਾਂਗੇ। ਉਸ ਤੋਂ ਬਾਅਦ ਰਾਣੀ ਕੀ ਵਾਵ ਬਹੁਤ ਸੋਹਣਾ ਹੈ, ਉਹ ਵੀ ਬਹੁਤ ਵਿਖਾਵਾਂਗੇ ਤੁਹਾਨੂੰ ਇਸ ਵੀਡੀਓ ਦੇ ਵਿੱਚ। ਤੇ ਰਾਜਸਥਾਨ ਦਾ ਸਫ਼ਰ ਹੈ ਸਾਡਾ ਬਹੁਤ ਵਧੀਆ ਰਿਹਾ, ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਬਹੁਤ ਵਧੀਆ ਇੱਥੋਂ ਦਾ ਕਲਚਰ ਆ। ਜੇਕਰ ਕਿਸੇ ਨੇ ਵੀ ਆਉਣਾ ਹੈ ਜੋਧਪੁਰ ਸਾਈਡ ਰਾਹੀਂ ਆ ਸਕਦਾ ਹੈ। ਜੋਧਪੁਰ ਰੋਡ ਤੋਂ ਡਾਇਰੈਕਟ ਤੁਸੀਂ ਫੜ ਕੇ ਜਾਂ ਜੈਪੁਰ ਤੋਂ ਸਿੱਧੀ ਬੱਸ ਫੜ ਕੇ, ਪੰਜਾਬ ਤੋਂ ਜੇਕਰ ਤੁਸੀਂ ਆਉਣੇ ਹੋ ਪੰਜਾਬ ਤੋਂ ਜੈਪੁਰ, ਜੈਪੁਰ ਤੋਂ ਜੋਧਪੁਰ ਜਾਂ ਫਿਰ ਜੈਪੁਰ ਤੋਂ ਸਿੱਧਾ ਤੁਸੀਂ ਮਾਊਂਟ ਆਬੂ ਵੀ ਆ ਸਕਦੇ ਹੋ। ਬਹੁਤ ਵਧੀਆ ਰੋਡ ਆ, ਨੀਟ ਐਂਡ ਕਲੀਨ ਰੋਡ ਆ। ਇੱਥੋਂ ਦਾ ਰਹਿਣ ਸਹਿਣ, ਇੱਥੋਂ ਦਾ ਕਲਚਰ ਤੁਹਾਨੂੰ ਮਨ ਮੋਹਿਤ ਕਰੇਗਾ ਕਿਉਂਕਿ ਉਧਰਲੀ ਸਾਈਡ ਤੁਸੀਂ ਰੇਗਿਸਤਾਨ ਦੇਖੋਗੇ ਜਦੋਂ ਤੁਹਾਡਾ ਐਕਸਪੀਰੀਅੰਸ ਰਹੂਗਾ। ਰੇਗਿਸਤਾਨ ਤੋਂ ਬਾਅਦ ਇੱਕਦਮ ਤੁਹਾਨੂੰ ਪਹਾੜੀਆਂ ਲਾਈਕ ਸ਼ਿਮਲੇ ਵਰਗੀ ਫੀਲਿੰਗ ਜਾਂ ਕੁੱਲੂ ਮਨਾਲੀ ਨਾਲੋਂ ਵੀ ਵੱਧ ਚੰਗੀ ਫੀਲਿੰਗ ਤੁਹਾਨੂੰ ਮਾਊਂਟ ਆਬੂ ਦੇ ਵਿੱਚ ਦੇਖਣ ਨੂੰ ਮਿਲੂਗੀ। ਤੇ ਸੁਬਾਹ ਦੀ ਹੋ ਚੁੱਕੀ ਹੈ ਸਵੇਰ ਤੇ ਸੁਬਾਹ ਦਾ ਇਹ ਹੈ ਨੇਚਰ ਵਿਊ, ਕੁਦਰਤ ਦੇ ਰੰਗ, ਬਹੁਤ ਸੋਹਣਾ ਵਿਊ ਆ। ਜਿਸ ਹੋਟਲ ਦੇ ਵਿੱਚ ਆਪਾਂ ਰੁਕੇ ਆ ਉਹਦਾ ਆ ਇੱਕ ਬਾਲਕੋਨੀ ਕਹਿ ਸਕਦੇ ਆ ਜਿਹੜੀ ਬਹੁਤ ਵਧੀਆ ਰੁੱਖ ਲੱਗੇ ਤੇ ਆ ਆਪਣਾ ਹੋਟਲ ਆ ਜਿੱਥੇ ਆਪਾਂ ਆਪਣਾ ਰੂਮ ਲਿਆ ਸੀ ਤੇ ਬਹੁਤ ਸੋਹਣਾ ਸਟਾਫ ਸੀ, ਬਹੁਤ ਵਧੀਆ ਕੋਆਪਰੇਟ ਕੀਤਾ। ਤੁਸੀਂ ਵੀ ਆ ਕੇ ਇੱਥੇ ਰਹਿ ਸਕਦੇ ਹੋ। ਤੁਸੀਂ ਵੀ ਇੱਥੇ ਆ ਕੇ, ਥੋੜ੍ਹਾ ਜਿਹਾ ਮਹਿੰਗਾ ਹੈ, ਥੋੜ੍ਹਾ ਜਿਹਾ ਐਕਸਪੈਂਸਿਵ ਆਪਾਂ ਕਹਿ ਸਕਦੇ ਹਾਂ। ਕਿੰਨਾ ਕੁੱਲ ਖਰਚਾ ਹੋਇਆ ਆਪਾਂ ਜਾਂਦੇ ਜਾਂਦੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਗੱਡੀ ਆਪਣੀ ਕੁਝ ਜ਼ਿਆਦਾ ਹੀ ਲੱਦੀ ਆ, ਪਰ ਹੁਣ ਆਪਾਂ ਸਮਾਨ ਕੋਰੀਅਰ ਕਰ ਦਾਂਗੇ ਕਿਉਂਕਿ ਸਾਨੂੰ ਇਸ ਠੰਡ ਹੋਊਗੀ ਇੱਧਰਲੇ ਪਾਸੇ, ਪਰ ਠੰਡ ਹੈ ਨਹੀਂ। ਜਿਹਦੇ ਵਿੱਚ ਦੋ ਤਿੰਨ ਜੈਕਟਾਂ ਇਹਦੇ ਵਿੱਚ, ਕੰਬਲ ਇਹਦੇ ਵਿੱਚ ਤੇ ਸਲੀਪਿੰਗ ਬੈਗ ਆ। ਇਹਨਾਂ ਦੇ ਵਿੱਚ ਜੀਨਸ, ਟੀ-ਸ਼ਰਟ ਐਂਡ ਸ਼ਰਟਾਂ ਹੈ ਤੇ ਸਮਾਨ ਆਪਣਾ ਜ਼ਿਆਦਾ। ਇਹ ਵੀਰੇ ਹੋਣਾਂ ਦਾ ਬੈਗ ਆ ਕਿਉਂਕਿ ਵੀਰੇ ਹੋਣੀ ਦੋ ਜਾਣੇ ਆ ਬਾਈਕ ਤੇ, ਫਿਰ ਸਮਾਨ ਪਿੱਛੇ ਰੱਖੀਦਾ ਨਹੀਂ। ਇੱਕ ਵੀਰੇ ਨੇ ਕੁਝ ਦਿਨਾਂ ਤੱਕ ਚਲੇ ਜਾਣਾ ਹੈ, ਫਿਰ ਇਹ ਬੈਗ ਆਪਾਂ ਇਧਰਲੇ ਪਾਸੇ ਰੱਖ ਦੇਵਾਂਗੇ। ਪਰ ਹੁਣ ਇਹ ਵੀਰੇ ਵਾਲੇ ਪਾਸੇ ਜਿਹੜੇ ਦੋ ਬੈਗ ਆ, ਇੱਧਰ ਆ ਪਾਸੇ ਉਹਨਾਂ ਦਾ ਖੜਾ ਮੋਟਰਸਾਈਕਲ ਤੇ ਆ ਖੜਾ ਆਪਣਾ ਐਕਸ ਪਲੱਸ। ਹੁਣ ਚੱਲਦੇ ਆਪਾਂ ਨਵੇਂ ਸਫ਼ਰ ਵੱਲ ਤੇ ਬਾਈ ਜੀ ਹੁਣੀ ਵੀ ਆ ਗਏ ਆ ਐਨਕ ਲਾ ਕੇ, ਕੋਟ ਪਾ ਕੇ। ਤੇ ਆ ਨਾਲ ਕੀ ਆ? ਟੈਂਟ ਆ? ਟੈਂਟ ਕਾਹਦਾ, ਵਿਆਹ ਵਾਲਾ ਕਿ ਦੂਜਾ ਹੀ ਹੈ? ਵਿਆਹ ਵਾਲਾ। ਕਿਹਦਾ ਵਿਆਹ?
ਠੇਕਾ ਲੈਂਦੇ ਅਸੀਂ।
ਅੱਛਾ, ਕਿੰਨੇ ਪੈਸੇ, ਕਿੰਨੇ ਰੁਪਈਏ? ਚੱਲ ਕੋਈ ਨਹੀਂ, 100 ਰੁਪਏ ਚ ਮੰਨ ਜਾਂਦੇ ਤੁਸੀਂ ਤਾਂ, ਹਨਾ ਸਿੱਧੂ ਸਾਹਿਬ?
ਨਹੀਂ ਨਹੀਂ, ਉਹ ਕੋਈ ਨਹੀਂ, ਉਹ ਤੈਨੂੰ ਲਾ ਕੇ ਦਵਾਂਗੇ, ਉਹਦੇ ਦੱਸਾਂਗੇ।
ਇਹ ਠੀਕ ਹੈ, ਠੀਕ ਹੈ ਜੀ, ਚਲੋ ਜੀ ਚੱਲਦੇ ਆਂ।
ਪੈਂਦਾ ਤੈਨੂੰ ਟੈਂਟ ਇਹ।
ਸੋਹਣੇ ਬਾਂਦਰ ਬੈਠੇ, ਉਹ ਬੁੱਕਲ ਚ ਲਈ ਬੈਠੇ ਆਪਦੇ ਪੁੱਤਾਂ ਨੂੰ। ਇੱਕ ਆ ਬੈਠਾ ਜਿਵੇਂ ਚੌਂਕੜੀ ਮਾਰ ਕੇ ਖਾਈ ਜਾਂਦਾ ਹੁੰਦਾ, ਜਿਵੇਂ ਇਨਸਾਨ ਖਾਂਦੇ ਆ। ਚਲੋ ਇਨਸਾਨ ਵੀ ਇਹਨਾਂ ਦੀ ਜੂਨ ਚੋਂ ਹੀ ਆਏ ਆ। ਅੱਗੇ ਆਪਾਂ ਨੂੰ ਹੋਰ ਵੀ ਕਾਫੀ ਦੇਖਣ ਨੂੰ ਮਿਲ ਰਹੇ ਆ ਬਾਂਦਰ ਜਾਂ ਲੰਗੂਰ। ਇਹਦਾ ਰੀਜ਼ਨ ਇਹ ਕਿ ਮਾਰਨਿੰਗ ਦਾ ਵੇਲਾ ਹੈ ਤੇ ਇਹਨਾਂ ਨੂੰ ਪਤਾ ਕਿ ਇੱਥੇ ਲੋਕ ਪਾ ਕੇ ਜਾਂਦੇ ਆ ਡਾਈਟ ਵਗੈਰਾ। ਕਿਸ ਤਰੀਕੇ ਨਾਲ ਬੈਠੇ ਹੋਏ ਆ ਚੁੰਬੜ ਕੇ। ਇੱਕ ਥੋੜ੍ਹਾ ਠੰਡ ਦਾ ਮਾਹੌਲ ਆ, ਸ਼ਾਇਦ ਇਹਨਾਂ ਨੂੰ ਠੰਡ ਠੁੰਡ ਘੱਟ ਹੀ ਲੱਗਦੀ ਹੋਵੇ। ਤੇ ਇੱਥੇ ਰਹਿਣ ਬਸੇਰਾ ਸ਼ਾਇਦ ਇਹਨਾਂ ਨੇ ਵੀ ਕੁਦਰਤ ਦਾ ਬਣਾਇਆ ਹੋਇਆ ਹੈ, ਤੇ ਕਿਉਂਕਿ ਕੁਦਰਤ ਨੇ ਮਾੜੇ ਤੋਂ ਮਾੜੇ ਇਨਸਾਨ ਨੂੰ ਤੇ ਚੰਗੇ ਚੰਗੇ ਇਨਸਾਨ ਨੂੰ ਸਾਂਭ ਕੇ ਰੱਖਿਆ ਹੋਇਆ, ਤਾਂ ਜਾਨਵਰਾਂ ਨੂੰ ਕਿਉਂ ਨਹੀਂ ਰੱਖੇਗੀ? ਉਹ ਸਾਡੇ ਅੱਗੇ ਨਾ ਇੱਕ ਛਪਰੀ ਜਾ ਰਿਹਾ ਹੈ ਤੇ ਬਿਨਾਂ ਜੈਕਟ ਤੋਂ, ਤੇ ਉਹ ਜਿਹੜਾ ਦੂਜੇ ਵਾਲਾ ਬਾਈਕ ਨਾ, ਚਲੋ ਮੇਰੇ ਕੋਲ ਤਾਂ ਸਮਾਨ ਜ਼ਿਆਦਾ, ਮੈਂ ਤਾਂ ਰੇਸ ਲਗਾ ਨਹੀਂ ਰਿਹਾ ਉਹਦੇ ਨਾਲ। ਉਹ ਬਾਈ ਨੂੰ ਨਾ ਚੇਹ ਦੇ ਕੇ ਜਾਂਦਾ ਵਾਰੀ ਵਾਰੀ ਸੁਖਪ੍ਰੀਤ ਨੂੰ, ਤੇ ਚੇਹ ਦੇ ਕੇ ਆਂਦਾ ਕਿ ਚੱਲ ਆ ਜਾ ਮੇਰੇ ਨਾਲ ਰੇਸ ਲਾ ਤੂੰ। ਉਹ ਕਦੇ ਅੱਗੇ ਕੱਢ ਲੈਂਦਾ, ਕਦੇ ਪਿੱਛੇ ਕੱਢ ਲੈਂਦਾ। ਉਹ ਚੱਲਿਆ ਛਪਰੀ, ਡੌਲੇ ਕੱਢੇ ਆ। ਤੇ ਇਹੋ ਜਿਹੇ ਲੋਕਾਂ ਨੇ ਗੰਦ ਪਾ ਰੱਖਿਆ ਇੱਥੇ। ਪਹਿਲਾਂ ਇਹਨੇ ਕੋਈ ਜਿਹੜਾ ਮੂੰਹ ਜਿਹੇ 'ਚ ਪਾ ਕੇ ਖਾਂਦੇ ਹੁੰਦੇ, ਚੱਬਦੇ ਜਿਹੇ ਰਹਿੰਦੇ, ਸਮੈਲ ਜਿਹੀ ਮੁਸ਼ਕ ਜਿਹਾ ਮਾਰਦਾ ਰਹਿੰਦਾ, ਪਹਿਲਾਂ ਉਹ ਖਾਧਾ ਇਹਨੇ। ਤੇ ਛਪਰੀ ਹੋਣਾ ਕਦੇ ਅੱਗੇ ਕਦੇ ਪਿੱਛੇ। ਖਾਧਾ ਯਾਰ, ਤੇਰੀ ਸਾਡੇ ਨਾਲ ਕਾਹਦੀ ਰੇਸ ਆ, ਆਪਦਾ ਇੰਜੋਏਬਲ ਵਾਲੇ ਬੰਦੇ ਆ। ਗੁਜਰਾਤ ਆ ਜਿਹੜਾ ਫਸਲਾਂ ਦੇ ਮਾਮਲੇ ਦੇ ਵਿੱਚ ਕਾਫੀ ਮਸ਼ਹੂਰ ਆ, ਕਿਉਂਕਿ ਇੱਥੇ ਹਰ ਟਾਈਪ ਦੀ ਫਸਲ ਉਗਾਈ ਜਾਂਦੀ ਹੈ। ਕਣਕ ਤੁਸੀਂ ਥੱਲੇ ਦੇਖ ਸਕਦੇ ਹੋ, ਕਣਕ ਪੱਕੀ ਵੀ ਪਈ ਆ, ਕਿਉਂਕਿ ਆਪਾਂ ਨੂੰ ਪੰਜਾਬ ਤੋਂ ਨਿਕਲੇ ਕਾਫੀ ਟਾਈਮ ਹੋ ਚੁੱਕਿਆ, 10 ਤੋਂ 12 ਦਿਨ, ਤੇ ਆਪਣੀ ਸਾਈਡ ਘੱਟ ਪਹਿਲਾਂ ਕਣਕਾਂ ਨਹੀਂ ਪੱਕਦੀਆਂ। ਇੱਧਰਲੀ ਸਾਈਡ ਦੀ ਗੱਲ ਕਰੀਏ, ਇੱਧਰ ਕਣਕਾਂ ਵਗੈਰਾ ਪਹਿਲਾਂ ਪੱਕ ਜਾਂਦੀਆਂ ਹੈ। ਪਾਸੇ ਬਠਿੰਡੇ ਵਾਂਗ ਜਦੋਂ ਆਪਾਂ ਬਠਿੰਡੇ ਜਾਂਦੇ ਹਾਂ ਪੱਥਰ ਵਗੈਰਾ ਲੈਣ ਘਰਾਂ ਦੇ ਵਿੱਚ ਲਵਾਉਣ ਦਾ, ਦੋਨੋਂ ਸਾਈਡ ਜੇਕਰ ਆਪਾਂ ਦੇਖਿਆ ਜਾਵੇ ਇੱਧਰ ਆਪਾਂ ਨੂੰ ਪੱਥਰ ਹੀ ਪੱਥਰ ਦੇਖਣ ਨੂੰ ਮਿਲ ਰਹੇ ਆ ਦੋਨੋਂ ਸਾਈਡ। ਤੇ ਮੈਨੂੰ ਲੱਗਦਾ ਇਹ ਮਾਰਕੀਟ ਹੈ, ਜਿਵੇਂ ਆਪਾਂ ਬਠਿੰਡੇ ਦੇ ਭੁੱਚੋ ਦੇ ਕੋਲੇ ਹੈ ਨਾ, ਬਹੁਤ ਵੱਡੀ ਮਾਰਕੀਟ ਆ ਪੱਥਰਾਂ ਦੀ, ਸਟੋਨ ਦੀ, ਜਗ੍ਹਾ ਜਗ੍ਹਾ ਹੀ ਐ ਕੰਟੀਨਿਊ ਜਿੱਥੇ ਮਰਜ਼ੀ ਦੇਖ ਲਓ ਆਪਾਂ ਨੂੰ ਪੱਥਰ ਹੀ ਪੱਥਰ ਦੇਖਣ ਨੂੰ ਮਿਲਦਾ ਹੈ। ਇੱਥੇ ਵੀ ਸੇਮ ਇਹ ਇੱਕ ਹੱਬ ਆ ਇੱਥੋਂ ਦਾ ਬਹੁਤ ਵੱਡਾ, ਜਿੱਥੇ ਆਪਾਂ ਨੂੰ ਡਿਫਰੈਂਟ ਟਾਈਪ ਦਾ ਅਲੱਗ-ਅਲੱਗ ਚਿਪਸ ਵਗੈਰਾ ਪੱਥਰ ਘਰਾਂ ਦੇ ਵਿੱਚ ਲਾਉਣ ਦਾ ਜਿੱਥੇ ਜਿੱਥੇ ਵੀ ਯੂਜ਼ ਹੁੰਦਾ ਹੈ, ਪੂਰਾ ਤਕੜੇ ਵਾਲਾ ਇੱਥੇ ਆਪਾਂ ਦੇਖਣ ਨੂੰ ਮਿਲਦਾ ਹੈ। ਇੱਥੋਂ ਲੈ ਜਾਂਦੇ ਹੋਣਗੇ ਲੋਕ ਚੰਗੇ ਤਰੀਕੇ ਨਾਲ। ਗੁਜਰਾਤ ਦੇ ਪਿੰਡਾਂ ਦੇ ਵਿੱਚ ਖੜ੍ਹੇ ਹਾਂ ਜੀ, ਗੁਜਰਾਤ ਦਾ ਪਿੰਡ ਤੇ ਆਹ ਸਰਸੋਂ ਆ ਟੇਢੀ ਹੋ ਗਈ ਸਾਰੀ, ਤੇ ਆਹ ਫੁਹਾਰੇ ਲੱਗੇ ਆ, ਇਸ ਤਰੀਕੇ ਨਾਲ ਪਾਣੀ ਲਾਇਆ ਜਾਂਦਾ। ਜਿਵੇਂ ਆਹ ਫੁਹਾਰਾ ਹੈ ਸਾਹਮਣੇ, ਫੁਹਾਰਾ ਦੂਜਾ, ਤੀਜਾ, ਥੋੜ੍ਹੀ ਥੋੜ੍ਹੀ ਮਤਲਬ 5-7 ਫੁੱਟ ਦੀ ਦੂਰੀ 'ਤੇ ਫੁਹਾਰੇ ਲਾਏ ਜਾਂਦੇ ਆ। ਉਹ ਸਾਹਮਣੇ ਆ ਸੌਂਫ, ਉਹ ਸਾਹਮਣੇ ਸੌਂਫ, ਤੇ ਉਹ ਉਧਰਲੇ ਪਾਸੇ ਕਣਕ, ਤੇ ਉਹ ਸਾਹਮਣੇ ਜੋ ਬਹੁਤ ਜ਼ਿਆਦਾ ਲੱਗਾ ਸੀ ਰਾਜਸਥਾਨ ਦੇ ਵਿੱਚ ਵੀ, ਗੁਜਰਾਤ ਦੇ ਵਿੱਚ ਵੀ। ਸਾਨੂੰ ਇੱਕ ਇੱਥੇ ਵੀਰਾ ਮਿਲਿਆ, ਉਹਨੇ ਦੱਸਿਆ ਰਿੰਡੀ, ਤੇ ਇਹਦਾ ਵੀ ਤੇਲ ਵਗੈਰਾ ਨਿਕਲਦਾ, ਤੇਲ ਵਗੈਰਾ ਕੰਮ ਆਉਂਦਾ ਤੜਕੇ ਵਗੈਰਾ ਦੇ। ਸਰਸੋਂ ਦਾ ਤੇਲ ਤਾਂ ਆਪਾਂ ਨੂੰ ਪਤਾ ਹੀ ਤੜਕੇ ਵਗੈਰਾ ਦੇ ਕੰਮ ਆਉਂਦਾ ਹੀ ਆਉਂਦਾ ਹੈ। ਚਲੋ ਆਪਾਂ ਪਹਿਲਾਂ ਗੁਜਰਾਤ ਦੀ ਚਾਹ ਦਾ ਟੇਸਟ ਕਰਦੇ ਹਾਂ। ਪਹਿਲੀ ਚਾਹ ਗੁਜਰਾਤ ਦੇ ਨਾਮ।
ਆਪਾਂ ਲਈ ਪੀ, ਨਾਲ ਆਪਾਂ ਖਾਧੇ ਬਿਸਕੁਟ। ਇੱਕ ਚਾਹ ਦਾ ਕੱਪ ਇੱਥੇ ਹੈਗਾ 25 ਰੁਪਏ ਦਾ ਤੇ ਤਿੰਨਾਂ ਜਣਾਂ ਦੇ ਸਾਡੇ ਬਣ ਗਏ 75 ਰੁਪਈਏ। ਪਿੱਛੇ ਸੀਗਾ 20 ਰੁਪਏ ਦਾ। ਹੁਣ ਦੇਖਦੇ ਆ ਅੱਗੇ ਜਾ ਕੇ ਕਿੰਨੇ ਵਾਲਾ ਕੱਪ ਮਿਲਦਾ ਆਪਾਂ ਨੂੰ। 20 ਤੋਂ ਅੱਗੇ ਆਪਾਂ 25 ਦੇ ਤੇ 25 ਤੋਂ ਵੇਖਦੇ ਕਿੰਨੇ ਤੇ ਜਾਂਦੇ ਨਾ।
ਇਹਨਾਂ ਦੇ ਉਹ 25 ਚ ਕੱਪ ਵੀ ਵੱਡਾ ਸੀ, ਉਹ 20 ਚ ਮੈਂ ਕੱਪ ਵੀ ਛੋਟਾ ਸੀ ਉਹਨਾਂ ਦਾ।
ਕੱਪ ਜਮਾ ਹੀ ਛੋਟਾ ਸੀ ਨਾ।
ਅਜੇ 25 ਦਿੱਤਾ ਇਹ।
25 ਰੁਪਏ ਦਾ।
ਮੈਂ ਕਹਿ ਕੀ ਹਟਿਆ ਸੀ, ਮੈਂ ਕਿਹਾ ਚੀਨੀ ਦਾ ਕੱਪ ਦੇਤਾ, ਐ ਨਹੀਂ ਪਤਾ ਹੁਣ ਮੈਂ ਕਿਹਾ ਇਕੱਲੇ ਕੱਪ ਦਾ ਰੇਟ ਲਾ ਦੇਣਾ, ਪਰ ਚਾਹ ਸਵਾਦ ਸੀਗੀ, ਮੁੱਲ ਮੋੜਦੀ ਸੀ 25 ਦਾ।
ਚਾਹ ਸਵਾਦ ਸੀ।
ਖੈਰ
ਹਾਂਜੀ,
ਉਹ 20 ਚ ਕੁਝ ਵੀ ਨਹੀਂ ਦਿੰਦੇ ਸੀ।
ਬਾਕੀ ਐ ਇਧਰ ਨੂੰ ਜਿਹੜੇ ਦੁੱਧ ਦਾ ਰੇਟ ਖਾਸਾ ਜ਼ਿਆਦਾ ਹੈ ਨਾ, ਤੇ ਅੱਗੇ ਜਾ ਕੇ ਤਾਂ ਮਾੜਾ ਜਿਹਾ ਫਰਕ ਪੈਂਦਾ, ਅੱਗੇ ਜਾ ਕੇ ਤਾਂ ਥੋੜਾ ਫਰਕ ਪੈ ਜੂਗੀ ਰਾਤ 'ਚ।
ਇੱਧਰ ਆਪਣੇ ਮਹਿੰਗੇ ਹੀ ਹੋਣਗੇ।
ਜਦੋਂ ਸ਼ਹਿਰ ਚ ਵੜ ਗਏ।
ਅਸੀਂ ਤੋਲਣ ਲੱਗੇ ਵੇਟ, ਕਿਉਂਕਿ ਸਾਨੂੰ 25 ਰੁਪਈਆਂ ਦਾ ਕੱਪ ਲਾਇਆ। ਪਹਿਲਾਂ ਅਸੀਂ ਪੁੱਛਿਆ ਅੰਕਲ ਤੋਂ ਕਿ ਅੰਕਲ ਬਈ ਵੇਟ ਤੋਲਣ ਵਾਲੀ ਮਸ਼ੀਨ ਫ੍ਰੀ ਹੈ, ਇਹਦੇ ਕੋਈ ਚਾਰਜ ਆਉਂਦਾ?
ਬਾਈ ਜੀ ਹੈਲੋ ਹੈਲੋ ਹੈਲੋ।
ਨਹੀਂ। ਮੈਂ ਕਿਹਾ ਚਲੋ ਆਜੋ ਵੇਟ ਤੋਲ ਲਈਏ।
ਬਾਈ ਜੀ ਚਾਹ ਢਾਬੇ ਤੇ ਚਾਹ ਪਾਣੀ ਪੀ ਲਿਆ
ਤੇ ਹੁਣ ਆਪਾਂ ਜੈਕਟਾਂ ਦੇ ਵੇਟ ਅਲੱਗ ਤੋਲਣੇ ਆ ਤੇ ਆਪਦੇ ਅਲੱਗ।
ਤੁਸੀਂ, ਢਾਬੇ ਤੇ ਚਾਹ ਤਾਂ ਪੀ ਲਈ, ਪਰ ਇੱਥੇ ਨਾ ਕੰਡਾ ਰੱਖਿਆ ਹੋਇਆ ਸੀ ਇਹਨਾਂ ਨੇ। ਕਿੰਨਾ ਹੈਗਾ weight?
ਆਪਣਾ weight ਆਇਆ 71 ਕਿਲੋ ਜੀ। 71 ਕਿਲੋ ਜੋ 2-2.5 ਕਿਲੋ ਜੈਕਟ, 2-2.5 ਕਿਲੋ ਦੇ ਬੂਟ, ਮੋਬਾਈਲ, ਮਤਲਬ ਹੈਗਾ ਮੇਰਾ 65 ਦੇ ਨੇੜੇ weight ਨਾ।
71 ਕਿਲੋ, ਖਾਸਾ ਹੀ ਹੌਲਾ।
ਖਾਸਾ ਹੀ ਹੌਲਾ ਵਾ, ਤਾਂ ਹੀ ਮੋਟਰਸਾਈਕਲ ਤੁਰਦਾ ਨਹੀਂ, ਕਹਿੰਦਾ ਚੱਕਿਆ ਨਹੀਂ ਜਾਂਦਾ।
ਹਾਂ, ਹਵਾ ਜੀ ਚ ਭੱਜਿਆ ਫਿਰਦਾ ਰਹਿੰਦਾ, ਮੂਹਰੇ weight ਤਾਂ ਹੀ ਨਹੀਂ ਬਣਦਾ ਉਹਦੇ।
ठीक है। तो बाइक गाड़ी तो PB 13 है, पंजाब नंबर।
पंजाब वालों की है 30 मान
आप चलाते हो या आपके पास गाड़ी, मतलब ओनर आप ही हो?
जी। नहीं, ये 30 मान सरदारी है पंजाब।
ਨਹੀਂ ਨਹੀਂ, ਅੱਛਾ ਮਤਲਬ ਪੰਜਾਬ ਦੀ ਗੱਡੀ ਹੈਗੀ ਹੈ ਨਾ।
हाँ
ਬਾਈ ਕਰਨਾਲ ਕੋਲੋਂ ਆ,
पंजाब की गड्डी आप चलाते हो।
हाँ।
ਠੀਕ ਹੈ ਠੀਕ ਹੈ ਠੀਕ ਹੈ।
कहाँ जा रहे हो आगे?
ਬਾਈ ਹਰਿਆਣੇ ਤੋਂ ਆ ਗਿਆ।
अब मैं जाऊँगा सिवालिया,
ਬਾਈ ਹਰਿਆਣਾ ਤੋਂ ਕਰਨਾਲ ਕੋਲ ਪਿੰਡ ਆ।
ਅੱਛਾ ਅੱਛਾ,
गुजरात में।
ਗੁਜਰਾਤ, ਠੀਕ ਹੈ।
ਪੋਰਟ ਤੇ ਜਾਂਦੀ ਹੈ ਗੱਡੀ ਇਹ ਸਿੱਧੀ?
ਇਸ ਟਾਈਮ ਆਪਾਂ ਖੜੇ ਹਾਂ ਸਿੱਧਪੁਰ ਗੁਜਰਾਤ ਦੇ ਵਿੱਚ ਤੇ ਬਹੁਤ ਸੋਹਣਾ ਵਿਊ ਤੁਸੀਂ ਦੇਖ ਸਕਦੇ ਹੋ। ਇਹ ਜਿੰਨੀਆਂ ਵੀ ਐਜ਼ ਏ ਹਵੇਲੀਆਂ ਏ, ਇੱਥੋਂ ਦੇ ਜਿੰਨੇ ਵੀ ਮਾਲਕ ਆ, ਕੋਈ ਹੈਦਰਾਬਾਦ ਸੈਟਲ ਹੋ ਗਿਆ, ਕੋਈ ਗੁਜਰਾਤ ਸੈਟਲ ਹੋ ਗਿਆ, ਜਾਂ ਕੋਈ ਹੈਦਰਾਬਾਦ ਤੋਂ ਕਰਨਾਟਕਾ, ਗੋਆ, ਮੁੰਬਈ, ਪਰ ਇੱਥੇ ਉਹ ਆਉਂਦੇ ਰਹਿੰਦੇ ਆ ਕਿਉਂਕਿ ਇੱਥੇ ਥੋੜ੍ਹੀ ਬਹੁਤੀ ਇਲੈਕਟ੍ਰੀਸਿਟੀ ਚਾਲੂ ਆ ਤੇ ਨਾਲ ਦੀ ਨਾਲ ਕੁਛ ਕੁ ਜਗ੍ਹਾ ਜਿਹੜੀਆਂ ਰੈਂਟ 'ਤੇ ਉਹਨਾਂ ਨੇ ਦਿੱਤੀਆਂ ਹੋਈਆਂ ਏ। ਇਹ ਜੋ ਵਿਊ ਆਪਾਂ ਦੇਖ ਰਹੇ ਹਾਂ ਇਸ ਟਾਈਮ, ਇਹ ਆਪਾਂ ਆਲਵੇਜ਼ ਫਿਲਮਾਂ ਦੇ ਵਿੱਚ ਦੇਖਦੇ ਆ। ਵੱਡੇ ਹਾਲੀਵੁੱਡ, ਬਾਲੀਵੁੱਡ ਜਿੰਨੇ ਵੀ ਐਕਟਰ ਹੁੰਦੇ ਆ ਆਪਣੇ, ਸਲਮਾਨ ਖਾਨ ਹੋਣੇ ਆ ਜਾਂ ਸ਼ਾਹਰੁਖ ਖਾਨ ਹੋਣੇ ਜਾਂ ਇਸ ਤੋਂ ਐਕਟਰ ਨੰਗਾ ਹੈ, ਉਹ ਇਸ ਲੋਕੇਸ਼ਨ 'ਤੇ ਆ ਕੇ ਇੱਕ ਦੋ ਸ਼ਾਟ ਆਪਣੀਆਂ ਫਿਲਮਾਂ ਦੇ ਵਿੱਚ ਜ਼ਰੂਰ ਐਡ ਕਰਦੇ ਆ। ਕਿਉਂਕਿ ਤੁਸੀਂ ਜਿਹੜਾ ਥੱਲੇ ਦੇਖ ਰਹੇ ਹੋ ਆ ਡਿਜ਼ਾਈਨ ਜੇ ਬਣੇ ਹੋਏ ਆ, ਇਹ 1917 ਵੇਲੇ ਦੇ ਆ, ਪਰ ਇਹਦੇ ਉੱਪਰ ਜੋ ਆ ਰੈੱਡ ਕਲਰ, ਬਲੂ ਕਲਰ ਉੱਪਰ ਖਿੜਕੀਆਂ ਏ, ਇਹ ਸਾਰੇ ਦੀਆਂ ਸਾਰੀਆਂ ਲੱਕੜ ਦੀਆਂ ਏ। ਮਤਲਬ ਜਿੰਨੀ ਵੀ ਜ਼ਿਆਦਾ ਹੈ ਲੱਕੜ ਲਗਾਈ ਗਈ ਹੈ। ਮੈਂ ਤੁਹਾਨੂੰ ਪਾਸ ਜਾ ਕੇ ਵੀ ਦਿਖਾਉਣਾ ਹੈ। ਸਿਰਫ ਆਹ ਥੰਮ, ਆਹ ਵਾਲੇ ਥੰਮ, ਆਹ ਥੰਮ ਤੇ ਆਹ ਥੰਮ, ਆਹ ਉੱਪਰ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਇੱਦੋਂ ਸਾਰੀ ਦੀ ਸਾਰੀ ਲੱਕੜ ਆ। ਤੇ ਜਾਲੀਆਂ ਦੀ ਖਾਸੀਅਤ ਇਹਨਾਂ ਦੀ ਇਹ ਹੈ ਕਿ ਇਹ ਵੈਲਡ ਵਾਲੀਆਂ ਜਾਲੀਆਂ ਨਹੀਂ ਆ, ਇਹਦੇ ਜੋੜ ਹੀ ਇਸ ਤਰੀਕੇ ਨਾਲ ਮਾਰੇ ਗਏ ਆ। ਲੋਕੇਸ਼ਨ ਬਹੁਤ ਜ਼ਿਆਦਾ ਖੂਬਸੂਰਤ ਆ। ਆਪਾਂ ਨੂੰ ਪੂਰਾ ਆਨੰਦ ਆ ਰਿਹਾ ਇਸ ਲੋਕੇਸ਼ਨ ਨੂੰ ਦੇਖ ਕੇ, ਕਿਉਂਕਿ ਇਸ ਲੋਕੇਸ਼ਨ ਦੇ ਉੱਤੇ ਵੀਡੀਓ ਸ਼ੂਟ, ਰੀਲ ਜਾਂ ਫਿਰ ਫੋਟੋ ਬਹੁਤ ਜ਼ਿਆਦਾ ਸੋਹਣੀ ਆਊਗੀ ਤੇ ਆਪਾਂ ਡੈਫੀਨਿਟਲੀ ਕਲਿੱਕ ਵੀ ਕਰਾਂਗੇ, ਰੀਲਸ ਵੀ ਬਣਾਵਾਂਗੇ, ਸ਼ਾਰਟਸ ਵੀ ਪਾਵਾਂਗੇ। ਆਪਾਂ ਵੀ ਹਾਲੀਵੁੱਡ, ਬਾਲੀਵੁੱਡ ਵਾਲੀ ਫਿਲਮ ਵਾਲੀਆਂ ਫੀਲਿੰਗਾਂ ਇੱਥੇ ਖੜ੍ਹ ਕੇ ਪੂਰੀਆਂ ਲਵਾਂਗੇ ਤੇ ਤੁਹਾਨੂੰ ਵੀ ਪੂਰੇ ਮਜ਼ੇ ਦਿਵਾਵਾਂਗੇ, ਤੁਹਾਨੂੰ ਵੀ ਪੂਰੀਆਂ ਫੀਲਿੰਗਸ ਦੇ ਨਾਲ ਹਰ ਇੱਕ ਚੀਜ਼ ਦਿਖਾਵਾਂਗੇ।
ਬਹੁਤ ਜ਼ਿਆਦਾ ਸੋਹਣਾ ਵਿਊ ਆ ਰਿਹਾ, ਪਰ ਜਦੋਂ ਉਧਰੋਂ ਖੜ੍ਹ ਕੇ ਅਸੀਂ ਇੱਧਰ ਨੂੰ ਆਏ ਆ, ਜਿੱਥੋਂ ਵੀਰ ਹੋਣੀ ਤੁਰੇ ਆ ਰਹੇ ਆ, ਤੇ ਇੱਧਰੋਂ ਆ ਕੇ ਦੇਖਿਆ ਕਿ ਇਸ ਸਾਰੀ ਬਿਲਡਿੰਗ ਸੇਮ ਟੂ ਸੇਮ ਆਪਾਂ ਨੂੰ ਬਹੁਤ ਸੋਹਣੀ ਦੇਖਣ ਨੂੰ ਮਿਲ ਰਹੀ ਆ। ਪਰ ਇੱਥੇ ਜੇ ਆ ਕੇ ਥੋੜ੍ਹਾ ਜਿਹਾ ਕੰਮ ਖਰਾਬ ਹੋ ਜਾਂਦਾ, ਕਿਉਂਕਿ ਇੱਥੇ ਸ਼ੀਸ਼ਾ ਲੱਗਾ ਹੋਇਆ ਹੈ। ਇੱਧਰੋਂ ਫੇਰ ਬਿਲਡਿੰਗ ਉਹੀ ਆ। ਹੁਣ ਦੇਖੋ ਇਹ ਸਾਰਾ ਕੰਮ ਦੀ ਇਹ ਕਹਿੰਦੇ ਨਾ ਕਿ ਹਾਥੀ ਲੰਘ ਗਿਆ ਤੇ ਪੂਛ ਕਰ ਗਈ ਖਰਾਬ, ਉਹ ਵਾਲੀ ਗੱਲ ਬਣ ਗਈ ਇੱਥੇ ਆ ਕੇ। ਇੱਥੋਂ ਆਏ ਸੀ, ਬੜਾ ਸੋਹਣਾ ਵਿਊ, ਬੜਾ ਸੋਹਣਾ ਵਿਊ ਸਾਨੂੰ ਲੱਗ ਰਿਹਾ, ਅੱਖਾਂ ਪੂਰਾ ਸਕੂਨ ਨਾਲ ਭਰੀਆਂ, ਪਰ ਇੱਥੇ ਆ ਕੇ ਕੰਮ ਹੋ ਗਿਆ ਖਰਾਬ। ਚਲੋ ਇਹ ਵੀ ਬਾਈ ਨੇ ਕੋਈ ਸੋਚ ਸਮਝ ਕੇ ਇਹ ਢਾਈ ਹੋਊਗੀ, ਬਣਾਈ ਹੋਊਗੀ। 30 ਤੋਂ 45 ਮਿੰਟ ਆਪਾਂ ਇਸ ਜਗ੍ਹਾ ਤੇ ਲਾਏ ਆ ਤੇ ਅੱਖਾਂ ਨਾਲ ਸਕੂਨ ਭਰੀ ਇਹ ਜਗ੍ਹਾ ਦੇਖੀ ਹੈ, ਜੋ ਕਿ ਬਹੁਤ ਜ਼ਿਆਦਾ ਸੋਹਣੀ ਤੇ ਬਹੁਤ ਜ਼ਿਆਦਾ ਖੂਬਸੂਰਤ ਆ। ਚਲੋ ਹੁਣ ਅੱਗੇ ਆਪਾਂ ਚੱਲਦੇ ਹਾਂ 360 ਬੂਹੇ ਬਾਰੀਆਂ ਵਾਲੀ, ਉਹ ਬਿਲਕੁਲ ਜਿੱਥੇ ਤੁਹਾਨੂੰ ਲਿਖਿਆ ਆ ਰਿਹਾ ਹੈ TRV, ਉਹਦੇ ਰਾਈਟ ਸਾਈਡ ਬਿਲਕੁਲ ਨਾਲ ਹੀ ਆ ਉਹ ਹਵੇਲੀ। ਹੁਣ ਆਪਾਂ ਚੱਲਦੇ ਹਾਂ ਉਸ ਵੱਲ, ਮੋਟਰਸਾਈਕਲ ਆਈਂ ਚੱਲਾਂਗੇ, ਹੈਲਮਟ ਆਪਾਂ ਲਾਉਂਦੇ ਨਹੀਂ, ਪਾਣੀ ਵਗੈਰਾ ਵੀ ਉੱਥੇ ਜਾ ਕੇ ਪੀਂਦੇ ਹਾਂ, ਗਰਮੀ ਬਹੁਤ ਜ਼ਿਆਦਾ ਆ ਤੇ ਰਾਈਡਿੰਗ ਜੈਕਟਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਆ।
पांच लोग रहते हैं।
जो केवल पांच लोग रहते हैं इधर?
पांच लोग रहते हैं, बाज नहीं रहते हैं।
बाज कोई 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 रहता,
कोई कोई रहता है, कोई नहीं रहता है।
अच्छा, भी ये बाहर बूहर चले गए या कहाँ?
हाँ,
मतलब यहाँ से कहाँ चले गए, मतलब है वतन उनका ये, पर अपना वहाँ जा हैदराबाद को एक चला गया है।
हाँ, वतन यही।
कोई मद्रास, कोई हैदराबाद, कोई कलकत्ता, कोई कर्नाटक, सब अलग अलग
अच्छा, कोई अलग अलग जगह पे शिफ्ट हो गए। ठीक है, ठीक है। आते होंगे वैसे तो देखने
हाँ
आते हैं।
दुखने, है ना?
आते, उसका टैक्सेस वगैरह जो है वो सब पेड है। हाँ, इलेक्ट्रिक बिल वगैरह जो भी है, कोई कोई को रेंट पे दिया हुआ है, उनकी समाज नहीं।
अच्छा, वो सब पे करते हैं। ठीक है। अच्छा, और अपने उसमें ठीक है।
ये सब 100-100 साल पुराने हैं मकान।
अच्छा है, बहुत खूबसूरत है।
एक सदी हो चुका है इनको।
1970,
1917 का है।
अच्छा, लिखा हुआ है ना साथ में।
1970।
ये हाँ 1917 लिखा हुआ है ना यहाँ पे।
और क्या है उसमें, और क्या है भाई देखो, ये ना, ये पत्थर है, ये पत्थर है, ये भी पत्थर है, फिर ये यहाँ से लकड़ा चालू हो जाता है।
मतलब ये पत्थर है, ये पत्थर और यहाँ से लकड़ी स्टार्ट होता है।
हाँ देखो,
हाँ हाँ, लकड़ी है ना, और ऊपर तक लकड़ी है।
हाँ, और ऊपर वाला जितना भी है सब लकड़ी है।
हाँ जी हाँ जी, सब ऊपर का सब लकड़ी है, नीचे वाला यही पत्थर है ओनली।
हाँ, ये नीचे वाला यहाँ तक पत्थर है, ये सब लकड़ी है।
बहुत बड़े लेवल की लकड़ी लगी उस टाइम की।
और सुनो, ये ना जो जाली, वो बिना वेल्डिंग वाली जाली है।
जी जी, बिना वेल्डिंग के डिज़ाइन उस तरीके से क्रिएट करे गए इनके।
हाँ देखो, हाँ ऊपर, हाँ देखो कितना टाइम लगा होगा जब ये लकड़ी का डिजाइन जो बनाया है, पत्थर का जो डिजाइन बनाया है।
जी जी, काफ़ी टाइम समा लगता है ना।
लकड़ा उस वक्त बर्मा का आता था, बर्मा का, बर्मा लकड़ा है।
बर्मा लकड़ा
देखो नीचे से एक आधा इंच भी सड़ा नहीं है।
सड़न, अपने वाली आज की लकड़ तो ख़त्म हो जाती है।
देखो ये भी कलर इस टाइप का किया हुआ है, लकड़ा दिखता नहीं आपको, पर लकड़ा ही है।
जी जी, कलर वैसा कर रखा है इन्होंने।
ये बिना वेल्डिंग वाले हो जाली।
हाँ हाँ। ਇਸ ਟਾਈਮ ਆਪਾਂ ਖੜੇ ਹਾਂ ਸਿੱਧਪੁਰ ਦੇ ਵਿੱਚ। ਜੋ ਪਿੱਛੇ ਤੁਸੀਂ ਹਵੇਲੀ ਦੇਖ ਰਹੇ ਹੋ, ਇਸ ਦੀਆਂ ਜੋ ਖਿੜਕੀਆਂ 260 ਆ। ਪਹਿਲਾਂ ਵੀ ਆਪਾਂ ਦੋ ਤਿੰਨ ਵਾਰ ਵੀਡੀਓ ਦੇ ਵਿੱਚ ਵੈਸੇ ਤਾਂ ਗੱਲ ਕੀਤੀ ਆ, ਵਾਰ-ਵਾਰ ਗੱਲ ਨਿਕਲ ਆਉਂਦੀ ਆ, ਪਰ ਬਹੁਤ ਸੋਹਣੀ ਹਵੇਲੀ ਹੈ। ਇਸ ਹਵੇਲੀ ਦਾ ਜਿਹੜਾ ਰੌਲਾ ਹੈ ਉਹ ਸਾਰੇ ਭਾਰਤ ਦੇ ਵਿੱਚ ਹੈ। ਜੇ ਦੇਸ਼ ਵਿਦੇਸ਼ ਦੇ ਵਿੱਚ ਵੱਡੇ ਵੱਡੇ ਲੋਕ, ਵੱਡੇ ਵੱਡੇ ਸੈਲੀਬ੍ਰਿਟੀ ਇਸ ਹਵੇਲੀ ਦੀਆਂ ਫੋਟੋਜ਼ ਨੂੰ ਕਲਿੱਕ ਕਰਦੇ ਆ। ਆਪਾਂ ਅੰਦਰ ਵੀ ਜਾ ਸਕਦੇ ਆ, ਪਰ ਆਪਣੇ ਕੋਲੇ ਖਾਸਾ ਟਾਈਮ ਹੈ ਨਹੀਂ ਇੰਨਾ ਜ਼ਿਆਦਾ, ਆਪਾਂ ਅੰਦਰ ਨਹੀਂ ਜਾਵਾਂਗੇ। ਪਰ ਸਿੱਧਪੁਰ ਦੇ ਵਿੱਚ ਇਸ ਹਵੇਲੀ ਨੇ ਪੂਰੀ ਕਹਿੰਦੇ ਆ ਕਿ ਅੱਗ ਮਚਾਈ ਹੋਈ ਆ। ਪਰ ਥੋੜ੍ਹੀ ਜਿਹੀ ਸਾਨੂੰ ਕਮੀ ਪੇਸ਼ੀ ਲੱਗੀ, ਸਾਨੂੰ ਤਿੰਨਾਂ ਨੂੰ ਇਹ ਲੱਗੀ ਕਿ ਜੇਕਰ ਇਸ ਹਵੇਲੀ ਦਾ ਕਲਰ ਵਗੈਰਾ ਹੋ ਜਾਂਦਾ ਤਾਂ ਬਹੁਤ ਸੋਹਣੀ ਲੱਗਣੀ ਸੀ। ਇਹਦੀ ਥੋੜ੍ਹੀ ਦੇਖਭਾਲ ਕੀਤੀ ਜਾਵੇ ਤਾਂ ਹੱਦੋਂ ਵੱਧ ਸੋਹਣੀ ਲੱਗੇ। ਮੇਰੇ ਕਲਰ 'ਤੇ ਨਾ ਜਾਇਓ, ਮੇਰਾ ਕਲਰ ਤਾਂ ਆਲਰੇਡੀ ਕਾਲਾ ਆਈ ਜਾਂਦਾ ਹੈ, ਕਿਉਂਕਿ ਆਪਣਾ ਤਾਂ ਨੇਚਰ ਹੀ ਐਵੇਂ ਦਾ ਹੈ ਤੇ ਫੇਸ ਵੀ ਐਵੇਂ ਦਾ ਹੀ ਹੈ। ਪਰ ਹਵੇਲੀ ਦਾ ਰੰਗ ਜੇ ਹੋ ਜਾਵੇ, ਹਵੇਲੀ ਦੁੱਗਣੀ ਤਿੱਗਣੀ ਸੋਹਣੀ ਲੱਗੂਗੀ। ਤੇ ਹੁਣ ਆਪਾਂ ਚੱਲਾਂਗੇ ਅਗਲੇ ਸਫ਼ਰ ਵੱਲ। ਅੱਜ ਦੀ ਵੀਡੀਓ ਆਪਾਂ ਕਰਦੇ ਇੱਥੇ ਬੰਦ। ਤੁਹਾਨੂੰ ਕਿਵੇਂ ਲੱਗੀ ਇਹ ਲੋਕੇਸ਼ਨ, ਕਿਵੇਂ ਦਾ ਤੁਹਾਨੂੰ ਲੱਗਿਆ ਵਿਊ, ਕਿਵੇਂ ਦੀ ਲੱਗੀ ਆਪਣੀ ਬੋਲਬਾਣੀ, ਤਾਂ ਕਮੈਂਟਾਂ ਦੇ ਵਿੱਚ ਆਪਾਂ ਨੂੰ ਜਰੂਰ ਦੱਸਿਓ। ਪਹਿਲੀ ਵਾਰ ਚੈਨਲ ਤੇ ਆਇਆ ਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਪਣੇ ਬਾਈਕ ਖੜੇ ਆ, ਰੈਡੀ ਆ ਬਾਈਕ, ਪੂਰੇ ਲੱਦੇ ਹੋਏ ਆ। ਤੇ ਇਸ ਹਵੇਲੀ ਇਧਰਲੇ ਪਾਸੇ ਵੀ ਹਵੇਲੀ ਆ, ਇਹ ਸਾਰੀ ਹਵੇਲੀ ਆ, ਪਰ ਥੋੜ੍ਹੀ ਜਿਹੀ ਕਲਰ ਦੀ ਕਮੀ ਆ। ਵਾਈਟ ਕਲਰ ਹੀ ਚਾਹੇ ਸਾਰੀ ਨੂੰ ਹੋ ਜਾਵੇ, ਬਹੁਤ ਸੋਹਣੀ ਲੱਗੂਗੀ। ਵਿੱਚ ਇਹ ਜੋ ਸੀਮੈਂਟ ਹੈ, ਤੁਹਾਨੂੰ ਬਲੈਕ ਬਲੈਕ ਦਿਖ ਰਿਹਾ, ਕਲਰ ਨਹੀਂ ਗਾ, ਸੀਮੈਂਟ ਦਾ ਕਲਰ ਹੈ ਤੇ ਉੱਪਰ ਥੋੜ੍ਹਾ ਥੋੜ੍ਹਾ ਵਾਈਟ ਕਲਰ ਹੈ। ਤੇ ਇਹ ਹਵੇਲੀ ਦੇ ਚਰਚੇ ਸਾਰੇ ਪਾਸੇ ਆ।
हो के आ रहे हैं अंदर से। हाँ जी हाँ, उधर तो सही है, रंग साफ
360 बारी है, 360 बारी।
360।
ये sidhpur की प्रख्यात यहाँ पर हेरिटेज।
अच्छा, हेरिटेज स्ट्रीट है ये पूरी की पूरी। ठीक है ठीक है। सॉरी, आपका नाम यार पूछना भूल गया मैं।
हम भी यूट्यूबर हैं।
दीपू। यूट्यूबर, ठीक है आपका।
हाँ, हमारे भी हम भी ये ब्लॉग बना रहे हैं।
अच्छा
आप यहीं से ही हो?
हाँ, हम यहाँ लोकल ही है यहाँ।
आपके चैनल का नाम बता दो।
हैप्पी बाय 24।
ਹਾਂਜੀ।
Happy boy 24।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਲੋ ਬਾਈ ਯਾਰ ਨੂੰ ਦੇਖ ਲਓ, ਬਾਈ ਕਹਿੰਦੇ ਅਸੀਂ ਵੀਡੀਓ, ਆਪ ਕਹਾਂ ਕੀ ਵੀਡੀਓ ਬਣਾ ਕੇ ਆ ਰਹੇ ਹੋ ਫਿਰ ਅੱਜ?
दिखा।
अभी हम कॉमेडी शॉर्ट्स बना रहे हैं।
अच्छा, कॉमेडी हो, ठीक है, ठीक है भाई। भाई यार के मिले।
हाँ, हम ब्लॉग बना सकते हैं।
अभी हमें जाना है रानी की वाव, वो भी अच्छी जगह है ना देखने के लिए।
अभी चारों चारों ही कॉमेडी बनाते हो?
हाँ, वो भी अच्छी जगह है, आप जा सकते हैं।
चलो
कितना टाइम लग जाएगा यहाँ से?
सही है।
यहाँ पाटन, हाँ, एक घंटा।
आधे एक घंटा, ठीक है, ठीक है।
यहाँ से लगभग 40 किलोमीटर आसपास है।
फिर इसके बाद हमें जाना है रण ऑफ कच्छ की ओर जाना है।
रण ऑफ कच्छ, हाँ, हाँ, चले जाए।
हाँ, वहाँ से सीधा चला जाएगा, है ना?
हम लोग हाँ, ब्लॉग बना सकते हैं।
ठीक है, ठीक है, ठीक है, ठीक है। बनाओ सर, जितने मर्जी बनाओ।
<laughs>
मजा में तो केम करनो हाय।
किसी का तो एक तो जैसे टाइम शो हो जाए, वो तो होता ही है।
हाँ, केम हाँ।
अगर मान लो आप मुझे फर्स्ट टाइम मिले हो, जैसे राजस्थान में बोल देते हैं खन्ना गम्मी, है ना, गम्मी खाना, तो और हमारे सत श्री अकाल बोल देते हैं।
हाँ।
गुजराती में क्या बोलते हैं?
हाँ, केम छो मजा
बस
केम छो।
मजा।
मतलब कैसे हो, मजा में, मतलब एक नंबर।
हाँ, केम, हाँ, मतलब हम आपके पास आए।
जय माता दी।
जय माता जी, पूरा
हाँ, ठीक है, ठीक है, ठीक है, ठीक है।
इसमें हम बोलेंगे कि केम छो मजा, तुम्हें को हाँ मजा मा सब ठीक सब
और
मजा मा सब।
बढ़िया ऐसे बोल
ਠੀਕ ਹੈ, ਠੀਕ ਹੈ, ਠੀਕ ਹੈ। ਲੈ ਬਈ ਬਾਈ ਆਪਾਂ ਥੋੜੀ ਬਹੁਤੀ ਗੁਜਰਾਤੀ ਸਿੱਖੀ ਆ ਵੀ ਜੇ ਕਹਿੰਦੇ ਵੀ ਐਂ ਬੋਲਣਾ ਵੀ ਕਿਵੇਂ ਹੋ ਤਾਂ ਕੈਮ ਚੋਂ ਪੁੱਛ ਲਿਓ ਬਸ ਕਿਸੇ ਨੂੰ, ਅਗਲਾ ਉਹਦੀ ਕਹੇ ਮਜ਼ਾ ਮਾ।
चलो थोड़ी बहुत ਆਪਾਂ ਗੁਜਰਾਤੀ ਸਿੱਖ ਹੀ ਲਵਾਂਗੇ।
ਠੀਕ ਹੈ ਜੀ, ਆਪ ਲੋਗ ਮਜ਼ਾ ਮਾ।
चलो मजा में थोड़ी बहुत गुजराती हम सीख के जाएंगे।
ठीक है, ठीक है जी, ओके सर, बहुत अच्छा लगा मिलके आपसे। आप लोग पहले हो जो अभी गुजरात में मिले, क्योंकि आज हम बस अभी एंट्री हुए हैं गुजरात में, ठीक है, और घूमते हैं गुजरात।
हमारा पहला दिन है
हम कल रुके थे हम माउंट आबू में।
माउंट आबू।
माउंट आबू, वो भी बहुत हिल स्टेशन है वहाँ पर, लोकेशन भी मस्त है।
माउंट आबू, माउंट आबू से मैं सीधे इधर आया। बहुत अच्छी प्लेस है, हाँ, लोकेशन मस्त है।
वहाँ पर वो टॉप पे है ना गुरु शिखर,
उधर तो ठंड है, इधर तो गर्मी है।
हाँ, नहीं जाकर आए हैं, सभी जगह घूम कर आए हैं हमें वो, सब
नक्की लेके गुरु शिखर।
नक्की लेक वगैरह, Yes yes.
जगह सब जगह। बस सनसेट छूट गया हमारा क्योंकि सन भाग गया था ना।
Okay, thank you very much sir.
<laughs> ਚਲੋ ਬਾਏ। ਚਲੋ ਇਹ ਬਾਈ ਹੋਣੀ ਮਿਲੇ ਜੀ ਗੁਜਰਾਤੀ, ਇੱਕ ਦੋ ਗੱਲਾਂ ਕੀਤੀਆਂ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਸਫ਼ਰ ਵੱਲ। ਪੰਜਾਬੀਆਂ ਦੀ ਚੜ੍ਹਾਈ ਚਾਰੇ ਪਾਸੇ ਆ, ਜਿੱਥੇ ਮਰਜ਼ੀ ਆਪਾਂ ਜਾ ਵੜੀਏ। ਅਸੀਂ ਖੜ੍ਹੇ ਇੱਥੇ ਵੱਧ ਤੋਂ ਵੱਧ ਸਾਨੂੰ 10 ਕੁ ਮਿੰਟ ਰੁਕੇ ਹਾਂ ਤੇ ਘੱਟੋ ਘੱਟ 20 ਤੋਂ 22 ਬੰਦੇ ਆਏ ਜਿਹੜੇ ਦੇਖਣ ਆਏ, ਗੱਲਬਾਤ ਕੀਤੀ ਗੁਜਰਾਤੀ ਦੇ ਵਿੱਚ ਥੋੜ੍ਹੀ ਬਹੁਤੀ ਭਾਸ਼ਾ ਦੀ, ਹੈਲੋ ਹਾਈ ਕੀਤਾ ਉਹਨਾਂ ਨਾਲ ਤੇ ਥੋੜ੍ਹਾ ਬਹੁਤ ਉਹਨਾਂ ਨੇ ਦੱਸਿਆ ਹਵੇਲੀ ਬਾਰੇ, ਥੋੜ੍ਹਾ ਬਹੁਤ ਦੱਸਿਆ ਉਹਨਾਂ ਨੇ ਪਿਛਲੀ ਜੋ ਆਪਾਂ ਪਿੱਛੇ ਦੇਖ ਕੇ ਆਏ ਹਾਂ ਸਾਰਾ ਕੁਝ। ਤੇ ਇੱਥੇ ਆਪਾਂ ਵਲੌਗ ਨੂੰ ਕੀਤਾ ਆਪਣਾ ਐਂਡ ਤੇ ਨੈਕਸਟ ਵਲੌਗ ਲਈ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ। ਕੱਲ੍ਹ ਦੇ ਵਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਰਾਣੀ ਕੀ ਵਾਵ, ਉਹ ਵੀ ਬਹੁਤ ਜ਼ਿਆਦਾ ਖੂਬਸੂਰਤ ਤੇ ਬਹੁਤ ਸੋਹਣੀ ਜਗ੍ਹਾ ਹੈ। ਆਪਣੇ ਬਾਈਕ ਤਿਆਰ ਆ ਤੇ ਪਿੱਛੇ ਹਵੇਲੀ। ਚਲੋ ਚੱਲਦੇ ਆਂ ਕੱਲ੍ਹ ਦੇ ਵਲੌਗ ਦੇ ਵਿੱਚ ਤੇ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਆਪਾਂ ਇੱਕ ਨਵੇਂ ਦਿਨ, ਨਵੀਂ ਸ਼ੁਰੂਆਤ ਤੇ ਨਵੇਂ ਵਲੌਗ ਦੇ ਵਿੱਚ।